ਆਵਾਜ਼ ਦੋ। ਆਵਾਜ਼ ਦੋ। ਸਾਡਾ ਮੇਨ ਮੁੱਦਾ ਹੈਗਾ ਕਿ ਸਰਕਾਰ ਚਾਹੁੰਦੀ ਹੈ ਕਿ ਸਰਕਾਰੀ ਹਸਪਤਾਲ ਬੰਦ ਹੋ ਜਾਣ, ਕਿ ਸਭ ਤੋਂ ਪਹਿਲੇ ਡਾਕਟਰਾਂ ਦੀ ਤਰੱਕੀ ਨੂੰ ਰੋਕਿਆ ਜਾਏ।
ਅੱਜ ਸ- ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ ਵੱਲੋਂ ਤਿੰਨ ਘੰਟੇ ਦੀ ਸਟ੍ਰਾਈਕ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ, ਇਹਦੇ ਵਿੱਚ ਨਾ ਸਿਰਫ ਡਾਕਟਰਸ ਦੀਆਂ ਆਪਣੀਆਂ ਮੰਗਾਂ ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਜਿਹੜੀਆਂ ਅ, ਸ- ਸਹੂਲਤਾਂ ਦੀ ਲੋੜ ਹੈਗੀ ਹੈ ਤੇ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ, ਉਹਦੇ ਵਾਸਤੇ ਵੀ ਡਾਕਟਰ ਜਿਹੜੇ ਹੈਗੇ ਆ ਅੱਜ ਅ, ਹੜਤਾਲ ਕਰ ਰਹੇ ਹੈਗੇ ਆ। ਜਿਵੇਂ ਕਿ ਸਾਡੇ ਕੋਲ ਕਈ ਸਪੈਸ਼ਲਟੀਜ਼ ਇਹੋ ਜਿਹੀਆਂ ਹੈਗੀਆਂ ਜਿਹਦੇ ਸਿਰਫ ਇੱਕ ਇੱਕ ਡਾਕਟਰ ਹੈਗਾ ਹੈ, ਜਿਵੇਂ ਮੈਡੀਸਨ ਦੀ ਸਪੈਸ਼ਲਟੀ ਹੈਗੀ ਹੈ, ਆਈ ਦੀ ਸਪੈਸ਼ਲਟੀ ਹੈਗੀ ਹੈ, ਮਾਈਕਰੋਬਾਇਓਲੋਜੀ ਦੀ ਸਪੈਸ਼ਲਟੀ ਹੈਗੀ ਹੈ। ਇਹਦੇ ਵਿੱਚ ਸਿਰਫ ਇੱਕ ਇੱਕ ਡਾਕਟਰ ਦੀ ਲੋੜ ਪੋਸਟਡ ਹੈਗਾ ਹੈ। ਇਸ ਇਹ ਘੱਟੋ ਘੱਟ ਜਿਹੜੇ ਚਾਰ ਚਾਰ ਡਾਕਟਰ ਇਸ ਸਪੈਸ਼ਲਟੀ ਦੇ ਹੋਣੇ ਚਾਹੀਦੇ ਸੋ that ਕਿ ਮਰੀਜ਼ਾਂ ਦੀ ਜਿਹੜੀ ਸੇਵਾ ਹੈ ਉਹ ਚੰਗੀ ਤਰ੍ਹਾਂ ਕੀਤੀ ਜਾ ਸਕੇ। ਇਹ ਵੀ ਇੱਕ ਨਾ ਸਿਰਫ ਆਪਣੇ ਮੁੱਦੇ ਲਈ ਇਹ ਲੜ ਰਹੇ ਹੈਗੇ ਆ, ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਡਾਕਟਰ ਅੱਜ ਜਿਹੜੇ ਹੈਗੇ ਆ ਇਹ ਅ, ਹੜਤਾਲ ਕਰ ਰਹੇ ਹੈਗੇ ਆ।
ਜਿੰਦਾਬਾਦ। ਆਵਾਜ਼ ਦੋ। ਆਵਾਜ਼ ਦੋ। ਆਵਾਜ਼ ਦੋ। ਆਵਾਜ਼ ਦੋ। ਆਵਾਜ਼ ਦੋ। ਸਾਰੇ ਅਸੀਂ ਤੇ ਅੱਜ ਇਕੱਠੇ ਹੋਏ ਹਾਂ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਇੱਥੇ ਇਕੱਠੇ ਹੋਣਾ। ਸਾਡਾ ਮੇਨ ਮੁੱਦਾ ਹੈਗਾ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਸਰਕਾਰੀ ਹਸਪਤਾਲ ਬੰਦ ਹੋ ਜਾਣ, ਸਭ ਤੋਂ ਪਹਿਲੇ ਡਾਕਟਰਾਂ ਦੀ ਤਰੱਕੀ ਨੂੰ ਰੋਕਿਆ ਜਾਏ, ਕਿ ਜਿਹੜੀ ਹੈ ਉਹਨੂੰ ਘੱਟ ਘੱਟ ਤੋਂ ਘੱਟ ਕੀਤਾ ਜਾਵੇ। ਆਵਾਜ਼ ਦੋ। ਆਵਾਜ਼ ਦੋ। ਡਾਕਟਰ ਏਕਤਾ, ਡਾਕਟਰ ਏਕਤਾ।
ਮੇਰਾ ਨਾਮ ਬਲਵਿੰਦਰ ਕੌਰ।
ਕਿੱਥੋਂ ਆਏ?
ਦੀਨਾ ਨਗਰ ਨਾਲ।
ਹਾਂ, ਕੀ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਇਹੋ ਹੀ ਆ, ਅੱਜ ਆਏ ਹਸਪੀਟਲ, ਪਹਿਲੀ ਵਾਰੀ ਆਈ ਆ ਮੈਂ ਤੇ ਉਹ ਵੀ ਬੰਦ, ਹੜਤਾਲ ਕਹੇ ਕਰਦੇ। ਹੜਤਾਲ ਕਦੇ ਕਦੀ ਕਦੇ ਗਿਆਰਾਂ ਵਜੇ ਖੁੱਲਣੀ, ਕਦੀ ਕਦੇ ਬਾਰਾਂ ਵਜੇ। ਜਾਂ ਤਾਂ ਬੰਦਾ ਪਹਿਲਾਂ ਹੀ ਦੱਸ ਦਿੰਦਾ ਬਈ ਅੱਜ ਹੜਤਾਲ ਆ, ਅੱਜ ਛੁੱਟੀ ਆ, ਅੱਜ ਕੋਈ ਨਾ ਆਏ, ਤਾਂ ਵੀ ਹੁੰਦਾ ਵਾ। ਤੇ ਜਿਹੜੇ ਬੰਦੇ ਨੇ ਦਿਹਾੜੀ ਲਾ ਕੇ ਟਾਈਮ ਭੰਨ ਕੇ ਫੇਰ ਇੱਥੇ ਆਣ ਕੇ ਕਰਨਾ ਵਾ, ਤੇ ਕੀ ਫਾਇਦਾ? ਫਿਰ ਇਹਨਾਂ ਨੂੰ ਬੰਦਾ ਪ੍ਰਾਈਵੇਟ ਚੱਲ ਜੇ ਸਾਨੂੰ।
ਇਹ ਮਾਨ ਸਰਕਾਰ ਨੇ ਕਹਿ ਰਹੀ ਆਈ ਤੇ ਜੀ ਬੜੇ ਵਧੀਆ।
ਹੈਂ, ਮਾਨ ਸਾਨ ਮਾਨ ਸਰਕਾਰ ਨੇ ਤੇ ਕਿਹਾ ਵਾ, ਕਾਰਡ ਵੀ ਬਣਾ ਕੇ ਦਿੱਤੇ ਨੇ, ਕੀ ਫਾਇਦਾ? ਸਹੂਲਤ ਕੋਈ ਤੇ ਹੈ ਹੀ ਨਹੀਂ ਇੱਥੇ, ਸਾਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੁੰਦਾ। ਜੇ ਮੈਂ ਪਹਿਲਾਂ ਆਪਣੀ ਗੁੜੀਆ ਦਾ ਆਪਰੇਸ਼ਨ ਕਰਾਇਆ, ਮੇਰੀ ਗੁੜੀਆ ਦੀ ਬਾਂਹ ਖਰਾਬ ਕਰਤੀ ਹੈਂ, ਤਿੰਨ ਆਪਰੇਸ਼ਨ ਹੋਏ ਉਹਦੇ, ਤੇ ਫਿਰ ਇੱਥੇ ਆਉਣ ਦਾ ਕੀ ਫਾਇਦਾ ਭਈਆ?
ਅੱਜ ਸਾਡੀ ਸਰਕਾਰ ਸਾਡੇ ਸਾਡੇ ਸਟੇਟ ਬੋਡੀ ਵੱਲੋਂ ਇਸ ਸਟ੍ਰਾਈਕ ਦੀ ਅਨਾਉਂਸਮੈਂਟ ਕੀਤੀ ਗਈ ਹੈ। ਸਟ੍ਰਾਈਕ ਦੇ ਵਿੱਚ ਇਹ ਸਾਨੂੰ ਅਸੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਲੁਕੀ ਹੋਈ ਇੱਕ ਪੋਲਿਟਿਕਸ ਹੈ ਜਾਂ ਇੱਕ ਰਾਜਨੀਤੀ ਹੈ ਕਿ ਡਾਕਟਰਾਂ ਦੇ ਵਿੱਚ ਹਤਾਸ਼ਾ ਪੈਦਾ ਕੀਤੀ ਜਾਏ, ਸਾਡੀ ਤਰੱਕੀਆਂ ਰੋਕੀਆਂ ਜਾਣ, ਜਿਹਦੇ ਨਾਲ ਡਾਕਟਰ ਹਤਾਸ਼ ਹੋ ਕੇ ਖੁਦ ਨੌਕਰੀਆਂ ਛੱਡਣ, ਭਾਰੀ ਕਮੀ ਦਾ ਸਰਕਾਰ ਨੂੰ ਸਾਹਮਣਾ ਕਰਨਾ ਪਵੇ ਡਾਕਟਰਾਂ ਦਾ। ਤੇ ਉਸ ਤੋਂ ਬਾਅਦ ਡਾਕਟਰਾਂ ਦੇ ਉੱਪਰ ਇਹ ਐਲੀਗੇਸ਼ਨ ਲਾਏ ਕਿ ਸਰਕਾਰੀ ਹਸਪਤਾਲ 'ਚ ਡਾਕਟਰ ਆਉਣਾ ਨਹੀਂ ਚਾਹੁੰਦੇ, ਤਾਂ ਸਰਕਾਰ ਹਸਪਤਾਲ ਨੂੰ ਪ੍ਰਾਈਵੇਟ ਕਰ ਦੇ।
ਮੰਗਾਂ ਕੀ ਨੇ ਤੁਹਾਡੀ?
ਮੰਗਾਂ ਸਾਡੀ ਹੈ ਕਿ ਜਿਹੜੀ ਸਾਡੇ ਮਨੋਬਲ ਨੂੰ ਵਧਾਉਣ ਵਾਲੀਆਂ ਜਾਂ ਸਾਨੂੰ ਤਰੱਕੀ ਜਿਹੜੀ ਦਿਵਾਉਣ ਵਾਲੀ ਹੈ, ਜਿਹੜੀ ਸਾਡੀ ਡਿਮਾਂਡ ਪੂਰੀ ਕੀਤੀ ਜਾਵੇ, ਸਾਡੀ ਜਿਹੜੀ ਤਰੱਕੀਆਂ ਪੈਂਡਿੰਗ ਪਈਆਂ ਉਹਨੂੰ ਉਹਨਾਂ ਨੂੰ ਕੀਤਾ ਜਾਵੇ ਤੇ ਜਿਹੜੀ ਸਾਡੀ ਪੈਂਡਿੰਗ ਡਿਮਾਂਡਾਂ ਪੁਰਾ- ਪੁਰਾਣੀਆਂ ਪਈਆਂ ਉਹਨੂੰ ਠੀਕ ਕੀਤਾ ਜਾਵੇ।
ਹੜਤਾਲ ਕਿੰਨੇ ਤੋਂ ਕਿੰਨੇ ਕੀਤੀ ਜਾ ਰਹੀ ਹੈ, ਕਿੰਨੇ ਦਿਨ ਲਈ ਕੀਤੀ ਜਾ ਰਹੀ ਹੈ?
ਸਟ੍ਰਾਈਕ ਪਹਿਲੇ ਸਾਡੀ ਜਿਹੜੀ ਹੈ ਦੋ ਜਾਂ ਤਿੰਨ ਫੇਸ ਚੱਲੇਗੀ। ਸਭ ਤੋਂ ਪਹਿਲੇ ਸਰਕਾਰ ਵੱਲੋਂ ਥੋੜਾ ਨਰਮੀ ਵਾਲਾ ਰੁਖ ਅਪਣਾਇਆ ਗਿਆ ਹੈ। ਸਰਕਾਰ ਨੇ ਸਾਨੂੰ ਗਿਆਰਾਂ ਤਰੀਕ ਨੂੰ ਫਾਈਨੈਂਸ ਸੈਕਟਰੀ ਨਾਲ ਮਿਲਣ ਦੀ ਮੀਟਿੰਗ ਦਾ ਸਮੇਂ ਦਿੱਤਾ ਹੈ, ਜਿਸ ਕਰਕੇ ਪਹਿਲੇ ਸਾਡੀ ਸਟ੍ਰਾਈਕ ਜਿਹੜੀ ਹੈ ਪੂਰੇ ਦਿਨ ਦੀ ਸੀ, ਹੁਣ ਜਿਹੜੀ ਸਟ੍ਰਾਈਕ ਜਿਹੜੀ ਹੈ ਪਹਿਲੇ ਦੋ ਦਿਨ ਵਾਸਤੇ ਜਿਹੜੀ ਹੈ ਉਹ ਅੱਧੇ ਦਿਨ ਦੀ ਹੋਵੇਗੀ। ਉਸ ਤੋਂ ਬਾਅਦ ਅਗਰ ਸਰਕਾਰ ਸਾਡੀ ਡਿਮਾਂਡ ਨਹੀਂ ਮੰਨਦੀ ਹੈ ਤੇ ਇਹਨੂੰ ਪੂਰੇ ਤੌਰ ਤੇ ਜਿਹੜਾ ਓਪੀਡੀ ਬੰਦ ਕੀਤੀ ਜਾਵੇਗੀ, ਪੂਰੇ ਤੌਰ ਤੇ ਐਮਰਜੈਂਸੀ ਬੰਦ ਕੀਤੀ ਜਾਵੇਗੀ ਤੇ ਜੋ ਵੀ ਸਟੇਟ ਦੀ ਕਾਲ ਹੋਗੀ ਉਹਨੂੰ ਅਪਣਾਇਆ ਜਾਏਗਾ।